ਸੱਚੇ ਦੋਸਤਾਂ ਦੀ ਕਹਾਣੀ। ਪੁਰਾਣੇ ਸਮੇਂ ਦੀ ਗੱਲ ਹੈ ਕਿ ਉੱਤਰ ਭਾਰਤ ਦੇ ਛੋਟੇ ਜਿਹੇ ਪਿੰਡ ਵਿੱਚ ਬਹੁਤ ਹੀ ਸਧਾਰਨ ਲੋਕ ਰਹਿੰਦੇ ਸਨ। ਪਿੰਡ ਹਰਾ ਭਰਿਆ ਸੀ। ਖੇਤਾਂ ਵਿੱਚ ਹਿਲਜੁਲਦੀਆਂ ਹਰੀਆਂ-ਭਰੀਆਂ ਫਸਲਾਂ ਅਤੇ ਉਸ ਹੀ ਪਿੰਡ ਵਿੱਚ ਦੋ ਬਹੁਤ ਹੀ ਗੂੜ੍ਹੇ ਦੋਸਤ ਰਹਿੰਦੇ ਸਨ, ਰਾਮ ਤੇ ਸ਼ਾਮ। ਰਾਮ ਜਨਮ ਤੋਂ ਹੀ ਅੰਨ੍ਹਾ ਸੀ ਤੇ ਸ਼ਾਮ ਦਾ ਇੱਕ ਦੁਰਘਟਨਾ ਵਿੱਚ ਲੱਤਾਂ ਟੁੱਟ ਗਈਆਂ ਸਨ। ਲੋਕ ਦੋਨਾਂ ਨੂੰ ਅੰਨ੍ਹਾ ਤੇ ਲੰਗੜਾ ਕਹਿ ਕੇ ਬੁਲਾਉਂਦੇ ਸੀ। ਦੋਨਾਂ ਨੂੰ ਉਸ ਨਾਲ ਕੋਈ ਫ਼ਰਕ ਨਹੀਂ ਸੀ ਪੈਂਦਾ, ਕਿਉਂਕਿ ਉਹ ਜਾਣਦੇ ਸੀ ਉਹਨਾਂ ਦੀ ਦੋਸਤੀ ਬਹੁਤ ਕਾਇਮ ਹੈ। ਜਦੋਂ ਰਾਮ ਨੂੰ ਕੋਈ ਵੀ ਜ਼ਰੂਰਤ ਹੁੰਦੀ ਤਾਂ ਉਸ ਦੀ ਮਦਦ ਕਰਦਾ ਅਤੇ ਜਦੋਂ ਸ਼ਾਮ ਨੂੰ ਜ਼ਰੂਰਤ ਹੁੰਦੀ ਤਾਂ ਰਾਮ ਉਸ ਦੀ ਮਦਦ ਕਰਦਾ। ਪਿੰਡ ਵਿੱਚ ਅਕਸਰ ਲੋਕ ਕਹਿਣ ਲੱਗੇ, "ਦੋਸਤੀ ਨੂੰ ਦੇਖਣਾ ਹੈ ਤਾਂ ਰਾਮ ਤੇ ਸ਼ਾਮ ਨੂੰ ਦੇਖੋ।" ਇੱਕ ਦਿਨ ਬਹੁਤ ਜ਼ਿਆਦਾ ਮੀਂਹ ਆ ਗਿਆ। ਮੀਂਹ ਲਗਾਤਾਰ 2-3 ਦਿਨਾਂ ਤੱਕ ਪੈਂਦਾ ਰਿਹਾ। ਦੇਖਦਿਆਂ-ਦੇਖਦਿਆਂ ਪਾਣੀ ਚਾਰੇ ਪਾਸੇ ਭਰ ਗਿਆ। ਲੋਕ ਆਪਣੇ-ਆਪਣੇ ਘਰਾਂ ਨੂੰ ਛੱਡ ਕੇ ਉੱਚੇ ਥਾਵਾਂ 'ਤੇ ਸੁਰੱਖਿਅਤ ਜਗ੍ਹਾ 'ਤੇ ਜਾਣ ਲੱਗੇ। ਹਰ ਕੋਈ ਆਪਣੀ ਜਾਨ ਬਚਾਉਣ ਦੀ ਚਿੰਤਾ ਕਰ ਰਿਹਾ ਸੀ ਅਤੇ ਰਾਮ ਤੇ ਸ਼ਾਮ ਘਬਰਾਏ ਹੋਏ ਆਪਣੇ ਘਰ ਵਿੱਚ ਬੈਠੇ ਸਨ। ਸ਼ਾਮ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਰਾਮ, ਹੁਣ ਆਪਾਂ ਕੀ ਕਰਾਂਗੇ? ਤੂੰ ਚੱਲ ਨਹੀਂ ਸਕਦਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ। ਲੋਕ ਆਪਾਂ ਨੂੰ ਛੱਡ ਕੇ ਜਾਂਦੇ ਨੇ, ਕਿਤੇ ਆਪਾਂ ਇੱਥੇ ਹੀ ਡੁੱਬ ਨਾ ਜਾਈਏ।" ਰਾਮ ਨੇ ਇੱਕ ਲੰਬਾ ਸਾਹ ਲਿਆ ਤੇ ਫਿਰ ਸੋਚਿਆ। ਫਿਰ ਹੱਸਦਿਆਂ ਬੋਲਿਆ, "ਦੋਸਤ, ਜਦੋਂ ਤੱਕ ਆਪਾਂ ਦੋਨੇ ਜਾਣੇ ਸਾਥ ਹਾਂ, ਕੋਈ ਵੀ ਮੀਂਹ ਦਾ ਪਾਣੀ ਸਾਨੂੰ ਡੋਬ ਨਹੀਂ ਸਕਦਾ। ਤੂੰ ਮੇਰੀਆਂ ਅੱਖਾਂ ਤੇ ਮੈਂ ਤੇਰੇ ਪੈਰ। ਆਪਾਂ ਮਿਲ ਕੇ ਬਚ ਕੇ ਨਿਕਲ ਜਾਵਾਂਗੇ।" ਰਾਮ ਨੇ ਸ਼ਾਮ ਨੂੰ ਆਪਣੀ ਪਿੱਠ 'ਤੇ ਬਿਠਾਇਆ। ਸ਼ਾਮ ਨੇ ਉੱਪਰੋਂ ਆਵਾਜ਼ ਲਗਾਈ ਤੇ ਕਿਹਾ, "ਰਾਮ, ਉੱਥੇ ਨਾ ਜਾਣਾ, ਉੱਧਰ ਪਾਣੀ ਬਹੁਤ ਜ਼ਿਆਦਾ ਏ। ਇੱਧਰ ਨੂੰ ਮੁੜ, ਰਸਤਾ ਸਾਫ਼ ਆ।" ਸ਼ਾਮ ਨੇ ਜਿੱਧਰ ਨੂੰ ਕਿਹਾ, ਰਾਮ ਉੱਧਰ ਨੂੰ ਚੱਲਦਾ ਗਿਆ। ਪਾਣੀ ਕਿਤੇ ਘੱਟ ਤੇ ਕਿਤੇ ਵੱਧ। ਸ਼ਾਮ ਬੜੇ ਹੀ ਧਿਆਨ ਨਾਲ ਦੂਰ-ਦੂਰ ਤੱਕ ਦੇਖਦਾ ਅਤੇ ਰਸਤਾ ਦੱਸਦਾ ਗਿਆ। ਦੋਨਾਂ ਦੀ ਦੋਸਤੀ ਨੂੰ ਦੇਖ ਕੇ ਦੂਰ ਖੜ੍ਹੇ ਲੋਕ ਹੈਰਾਨ ਰਹਿ ਗਏ। ਰਾਮ ਤੇ ਸ਼ਾਮ ਨੂੰ ਦੇਖਦਿਆਂ ਹੀ ਕਹਿਣ ਲੱਗੇ, "ਦੇਖੋ, ਜੇ ਇਹ ਇਕੱਲੇ ਹੁੰਦੇ ਤਾਂ ਦੋਨੇ ਸ਼ਾਇਦ ਹੀ ਬਚ ਨਾ ਪਾਉਂਦੇ।
ਪਰ ਸਾਥ ਮਿਲ ਕੇ ਇਹ ਹਰ ਮੁਸ਼ਕਲ ਨੂੰ ਪਾਰ ਕਰਦੇ ਨੇ। ਕਈ ਘੰਟਿਆਂ ਬਾਅਦ ਆਖ਼ਰਕਾਰ ਉਹ ਸੁਰੱਖਿਅਤ ਜਗ੍ਹਾ 'ਤੇ ਪਹੁੰਚ ਗਏ। ਉੱਥੇ ਪਹਿਲਾਂ ਹੀ ਲੋਕ ਮੌਜੂਦ ਸੀ। ਜਦ ਲੋਕਾਂ ਨੇ ਦੇਖਿਆ ਦੋਨੇ ਜਾਣੇ ਬਚ ਕੇ ਸਹੀ ਸਲਾਮਤ ਪਹੁੰਚ ਗਏ, ਹਰ ਕੋਈ ਉਹਨਾਂ ਦੀ ਦੋਸਤੀ ਨੂੰ ਸਲਾਮ ਕਰਨ ਲੱਗਿਆ। ਇੱਕ ਬਜ਼ੁਰਗ ਦੇ ਅੱਖਾਂ ਵਿੱਚ ਹੰਝੂ ਆ ਗਿਆ ਤੇ ਉਸ ਨੇ ਕਿਹਾ ਕਿ ਅੱਜ ਮੈਂ ਦੇਖ ਲਿਆ ਕਿ ਸੱਚਾ ਦੋਸਤ ਉਹੀ ਹੁੰਦਾ ਜਿਹੜਾ ਮੁਸ਼ਕਲ ਵਿੱਚ ਸਾਥ ਦੇਵੇ। ਇਹ ਦੋਨੇ ਜਾਣੇ ਸਾਨੂੰ ਦਿਖਾ ਗਏ, ਜੇ ਇੱਕ ਦੂਜੇ ਦਾ ਸਹਾਰਾ ਬਣ ਜਾਵੇ ਤਾਂ ਕੋਈ ਵੀ ਮੁਸ਼ਕਲ ਵੱਡੀ ਨਹੀਂ ਹੁੰਦੀ। ਰਾਮ ਤੇ ਸ਼ਾਮ ਬਹੁਤ ਹੀ ਥੱਕੇ ਹੋਏ ਸਨ। ਪਰ ਉਹਨਾਂ ਦੇ ਚਿਹਰੇ 'ਤੇ ਬਹੁਤ ਹੀ ਖੁਸ਼ੀ ਝਲਕ ਰਹੀ ਸੀ, ਕਿਉਂਕਿ ਉਹ ਜਾਣਦੇ ਸੀ ਕਿ ਉਹਨਾਂ ਦੀ ਦੋਸਤੀ ਹੀ ਬਹੁਤ ਵੱਡੀ ਤਾਕਤ ਹੈ। ਸਾਨੂੰ ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸੱਚੀ ਦੋਸਤੀ ਕਮੀ ਜਾਂ ਕਮਜ਼ੋਰੀ ਨਹੀਂ ਦੇਖਦੀ। ਅਸਲੀ ਦੋਸਤ ਉਹ ਹੁੰਦਾ ਹੈ ਜਿਹੜਾ ਮੁਸ਼ਕਲ ਵਿੱਚ ਤੁਹਾਡੇ ਨਾਲ ਖੜ੍ਹਾ ਹੋ ਕੇ ਤੁਹਾਡੀ ਸਭ ਤੋਂ ਵੱਡੀ ਤਾਕਤ ਬਣਦਾ ਹੈ। ਧੰਨਵਾਦ।